ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ,
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਦਾਸ ਹੱਥ ਬੰਨ ਕੇ ਤੇ ਆਉਂਦਾ ਪ੍ਰਮਾਤਮਾ ਨੂੰ, ਰੰਗਲੇ ਦਿਮਾਗ 'ਚ ਜਗਾ ਦੇ ਨਵੀਂ ਬੈਟਰੀ। ਵੇਦ ਤੇ ਗ੍ਰੰਥ ਲਿਆ ਕੇ ਵਾਚ ਲਏ ਅਨੇਕਾਂ, ਮੈਂ ਤਾਂ ਪੜ ਲਏ ਬਥੇਰਾ ਅਲਜਬਰਾ ਜੁਮੈਟਰੀ। ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ੁਬਾਨ ਸਿੱਖੀ, ਲਾਇਕ ਪ੍ਰੋਫੈਸਰਾ ਸਿਖਾ ਦੇ ਐਸੀ ਲੈਟਰੀ। ਬਾਬੂ ਜੀ ਤੇ ਮਿਹਰ ਕਰੋ ਆਪਣਾ ਸਮਝ ਬੱਚਾ, ਆ ਜੇ ਨਵੀਂ ਰਚਣੀ ਪੰਜਾਬੀ ਦੀ ਪੋਐਟਰੀ।
ਸੌ ਸੌ ਪ੍ਰਣਾਮ ਰਚ ਰੰਗਲਾ ਜਹਾਨ ਜੀ ਨੇ। ਪੰਜ ਵੇਲੇ ਸੀਸ ਮੈਂ ਨਵਾ ਕਰਾਂ ਸੱਚੇ ਨੂੰ ਯਾਦ। ਫੇਰ ਜੀ ਦੀ ਬਿੰਦ ਜੀ ਦੀ ਕੁੱਖ ਚੋਂ ਜਨਮ ਲੈ ਲਿਆ, ਸੁਰਗ ਮਿਲਣ ਮੈਂ ਪਿਤਾ ਦਾ ਕਰਾਂ ਧੰਨਵਾਦ। ਤੀਸਰਾ ਨੰਬਰ ਜਿਹੜਾ ਵਿੱਦਿਆ ਪੜਾਉਣ ਵਾਲਾ, ਕਾਗ ਤੋਂ ਹੰਸ ਜੋ ਬਣਾਉਣ ਵਾਲਾ ਉਸਤਾਦ। ਬਾਬੂ ਜੀ ਖਿਲਾਰ ਦੋ ਫਲਾਵਰ ਦੀਵਾਨ ਵਿੱਚ, ਚੁਗ ਲੈਣ ਕਵੀ ਪ੍ਰਚਾਰਕ ਸਨਤ ਸਾਧ।
ਜਾਬਰ ਜ਼ੁਲਮ ਕਮਾ ਗਏ ਲਾ ਕਰੀ ਆਪਣਾ ਜੋਰਾ, ਪਰ ਸਿੱਖ ਆਉਂਦੇ ਸਾਹਮਣੇ ਨਿਖਰ ਨਿਖਰ ਕੇ ਹੋਰਾ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮਾਂ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਕਾਟ ਕਰ ਕੰਡੀਆਂ ਹੋਈਆਂ ਸੱਜ ਵਿਆਈਆਂ ਰੰਡੀਆਂ, ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮਨ ਲੈ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮਾਂ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਕਾਟ ਕਰ ਕੰਡੀਆਂ ਹੋਈਆਂ ਸੱਜ ਵਿਆਈਆਂ ਰੰਡੀਆਂ, ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮਨ ਲੈ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਖੁਸ਼ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌੜਾਂ ਦੀ ਜੀ।
ਫੇਰੇ ਲੈ ਲੈ ਕਰ ਪਰਕਮਿਆ, ਉਸ ਦੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਸਵਰ ਸੀ, ਸਿੱਖਾਂ ਖਿਲਾਫ ਰਿਹਾ ਕਨ ਭਰ ਸੀ, ਚੰਦੂ ਦੀ ਗੁਫਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਚੰਦੂ ਲਗਰ ਸਿੱਖੀ ਦੀ ਡੁੰਗਲੀ, ਲਾਤੀ ਮੁਗਲ ਭੂਪ ਨੂੰ ਉਂਗਲੀ। ਖਾਂਦਾ ਮੁਗਲ ਗੁਰੂ ਤੇ ਖਵੀਆਂ, ਅਰਜਨ ਦੇਵ ਬੀੜ ਕੇ ਤਵੀਆਂ ਉੱਤੇ ਬਿਠਾਤਾ ਪਾਪੀ ਨੇ। ਹੇਠਾਂ ਅਗਨ ਸੀਸ ਵਿੱਚ ਰੇਤਾ ਗਰਮ ਪਵਾਤਾ ਪਾਪੀ ਨੇ ਜੀ।
ਅਗਨੇ ਜਿਸਮ ਬਣਾਤਾ ਕੋਲਾ, ਪੰਜਵੇਂ ਗੁਰੂ ਛੱਡ ਗਏ ਚੋਲਾ। ਕਰਕੇ ਖਤਮ ਯਾਤਰਾ ਜਗਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣ ਦੇ ਮੌਜ ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛਕੇ ਛਡਾਤੇ ਮੁਗਲਾਂ ਦੇ। ਓਏ
ਹੋ ਇੱਕ ਥਾਂ ਕਰੀ ਵਾਰ ਸਿੰਘ ਬਾਵਰ, ਤਖਤ ਅਕਾਲ ਉਸਾਰਿਆ ਟਾਵਰ। ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਔਰੰਗਜ਼ੇਬ ਸੰਭਾਲਿਆ ਤਖਤ, ਵੱਧ ਗਏ ਜਬਰ ਜ਼ੁਲਮ ਦੇ ਲਖਤ। ਹਿੰਦੂਆਂ ਜਬਰਨ ਮੋਮਨ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ। ਨੀਅਤ ਰੱਖਦਾ ਖੋਟੀ ਸੀ, ਫਿਫਟੀ ਸੇਰ ਜਨੇਊ ਲਾ ਕੇ ਮਗਰੋਂ ਛਕਦਾ ਰੋਟੀ ਸੀ ਜੀ। ਅਫਗਰ
ਅਫਗਰ ਸ਼ੇਰ ਲਗਾਤੇ ਲਾਂਬੂ, ਕਰਦੇ ਬਿਪ ਕਸ਼ਮੀਰੀ ਕਾਂਬੂ। ਆਗੇ ਤੇਗ ਬਹਾਦਰ ਪਾਸੇ, ਮੰਨ ਕੇ ਬਿਪਰਾਂ ਦੀ ਅਰਦਾਸ, ਉਹਨਾਂ ਨੇ ਸਰਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ। ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ, ਤੁਰਿਆ ਦਾਦਾ ਜੀ ਦੀ ਲੀਹ ਤੇ। ਸ਼ਾਹੀ ਠਾਠ ਬਣਾ ਲਿਆ ਸਾਰਾ, ਖੜਕੇ ਨਿਤਰਨ ਜੀਤ ਨਗਾਰਾ। ਸਿਰ ਤੇ ਸੁੰਦੀ ਕਲਗੀ ਸੀ, ਬਾਈ ਤਾਰ ਨਰੇਸ਼ਾਂ ਦੀ ਹਿੱਕ ਸੁਣ ਕੇ ਬਲ ਗਈ ਸੀ ਜੀ। ਪਾਉਂਟਾ
ਸਾਹਿਬ ਹਰਾ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ। ਮਾਤਾ ਗੁਜਰੀ ਤੇ ਪੁੱਤ ਚਾਰੇ, ਭਾਰਤ ਵਰਸ਼ ਉਤੋਂ ਦੀਵਾਰ ਕਰਜੇ ਸਿਰੋਂ ਉਤਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਪਹੁੰਚ ਨੰਦੇੜ ਤਿਆਗਿਆ ਚੋਲਾ, ਮਾਧੋ ਦਾਸ ਕਰਿਆ ਵਸ ਭੋਲਾ। ਬਖਸ਼ੀ ਬੂੰਦ ਅਮੀ ਦੀ ਤੁਧ ਨੂੰ, ਤਰਫ ਪੰਜਾਬ ਤੋਰਿਆ ਯੁੱਧ ਨੂੰ। ਦੇ ਕੇ ਸੈਨਾ ਜਿੰਨਾਂ ਦੀ, ਸਿਰ ਹਿੰਦ ਬਨੂੜ ਸੰਢੌਰਾ, ਇੱਟ ਇੱਟ ਕਰਤੀ ਤਿੰਨਾਂ ਦੀ ਜੀ। ਬੜੀਆਂ ਤੇਜ਼ ਲੜਾਈਆਂ ਲੜੀਆਂ, ਵੜ ਤੇ ਮੁਗਲ ਜਿਵੇਂ ਜੱਟ ਚਰੀਆਂ।
ਗੰਗੂ ਅਤੇ ਸੁਚਾਨੰਦ ਝੁਕਿਆ ਡੰਡਾ ਸਣੇ ਵਜੀਦੇ ਠੁਕਿਆ, ਕੁਲ ਤੈਨੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨੰਗਲ ਤੋਂ ਫੜਿਆ। ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਨੂੜ ਕੇ ਬੈਲੀ, ਕਰਤੇ ਕਤਲ ਜਲਾਦਾਂ ਨੇ। ਮੰਨੀ ਈਨ ਨਦੀਨ ਗੁਰੂ ਦੇ ਸਚੇ ਮਜਾਜਾਂ ਨੇ ਜੀ।
ਬਣੀਆਂ ਫੇਰ ਟਵੈਲਵ ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਵਿਸਲਾਂ। ਲੁਕ ਛਿਪ ਰਹਿਣ ਮਾਰਦੇ ਡਾਕੇ, ਪਾਤੇ ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਹੋ ਗਿਆ ਤੇਜ਼ ਜ਼ੁਲਮ ਦਾ ਚੱਕਰ, ਫੜ ਕੇ ਕੇਸਾਂ ਧਾਰੀ ਫੱਕਰਾ। ਬਹੁਤੇ ਚਰਖੜੀਆਂ ਤੇ ਚਾੜੇ, ਨਿਆਣੇ ਨੇਜਿਆਂ ਤੇ ਟੰਗ ਪਾੜੇ, ਕੁਛੜੋਂ ਖੋ ਕੇ ਮਾਵਾਂ ਦਿਓ ਤਾਂ ਚਿਤ ਸਾਡਾ ਰਾਜੀ, ਜੇਕਰ ਉੱਤਰ ਸਾਵਾਂ ਦਿਓ ਜੀ। ਪੈ ਗਏ
ਮੁਗਲ ਮਗਰ ਹੱਥ ਧੋ ਕੇ ਦੇ ਤੇ ਸ਼ਹਿਰ ਪਿੰਡਾਂ ਵਿੱਚ ਹੋਕੇ। ਸਿੱਖ ਦਾ ਜੋ ਸਿਰ ਵੱਢ ਕੇ ਲਿਆਊ, ਅੱਸੀ ਨਗਦ ਰੁਪਈਏ ਪਾਊ, ਥਾਂ ਥਾਂ ਲਾ ਇਸ਼ਤਿਹਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਅਹਿਮਦ ਸ਼ਾਹ ਤੇ ਨਾਦਰ ਸੁੱਲੇ ਕਰ ਗਏ ਜ਼ੁਲਮ ਸਿੱਖਾਂ ਤੇ ਖੁੱਲੇ। ਸੀ ਸਿੱਖ ਕੌਮ ਦੀ ਜੜ ਨੂੰ ਪਟਤਾ, ਢਾਹ ਹਰਮੰਦਰ ਸੁਨਹਿਰੀ ਅਟਤਾ, ਕਰੀ ਬੇਅਦਬੀ ਗੁਰ ਘਰ ਦੀ, ਮੱਸਾ ਰੰਗੜ ਨਚਾਵੇ ਗਣਕਾ, ਪੈਣ ਨਵਾਬਾਂ ਦੀ ਵਰਦੀ ਜੀ।
ਖਬਰਾਂ ਹੋਈਆਂ ਬੁੱਢੇ ਜੋੜੇ, ਤੁਰ ਪਏ ਦੋ ਅਣਖੀਲੇ ਕੌੜੇ। ਰਹਿ ਗਿਆ ਮੁਗਲਾਂ ਦਾ ਮੂੰਹ ਅੱਡਿਆ, ਸੁਣ ਕੇ ਸਿਰ ਮੱਸੇ ਦਾ ਵੱਢਿਆ, ਕਿਧਰੇ ਸਾਜ ਖਿਲਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋ ਅੜ ਕੇ ਲੈਣ ਮੁਗਲ ਨਾਲ ਟੇਟਾ, ਅੜ ਕੇ ਲੈਣ ਮੁਗਲ ਨਾਲ ਟੇਟਾ, ਨਿਤਰਿਆ ਮਹਾ ਸਿੰਘ ਦਾ ਬੇਟਾ। ਉਸ ਦਾ ਵਾਂਗ ਨਵਾਬਾਂ ਟੌਰੈ, ਕਬਜ਼ਾ ਕਰ ਲਿਆ ਸ਼ਹਿਰ ਲਾਹੌਰ। ਉਸ ਤੇ ਦਿਆਲੂ ਕਾਦਰ ਸੀ, ਮਾਲਕ ਤਾਜ ਤਖਤ ਦਾ ਬਣ ਗਿਆ, ਸਿੰਘ ਰਣਜੀਤ ਬਹਾਦਰ ਸੀ ਜੀ।
ਜਿੱਤ ਲਈ ਪੰਜ ਨਦੀਆਂ ਦੀ ਧਰਤੀ ਮੁਗਲ ਹਕੂਮਤ ਚੱਲਦੀ ਕਰਦੀ। ਸੇਵਾ ਭਾਵ ਬੜਾ ਸੀ ਅੰਦਰ, ਮੜਤਾ ਸਿਆਉਣੇ ਸੇ ਹਰਿਮੰਦਰ ਬੁੰਗੇ ਨਵੇਂ ਉਸਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਉਹ ਬੇੜਾ ਧਿਆਨ ਸਿੰਘ ਦਾ ਬਹਿ ਗਿਆ ਸੀ, ਸਕਰਾਜ ਉਸਰ ਕੇ ਢਹਿ ਗਿਆ।
ਦਿੱਲੀੋਂ ਆ ਗਏ ਗੋਰੇ ਚੜ ਕੇ ਲੈ ਗਏ ਕੁੰਵਰ ਨਿਆਣਾ ਫੜ ਕੇ, ਛਿੱਪ ਚੜਾਤਾ ਗੋਰਿਆਂ ਨੇ, ਜਿੰਦਾ ਰਾਣੀ ਨੂੰ ਵੀ ਜੇਲ੍ਹ ਚ ਪਾਤਾ ਗੋਰਿਆਂ ਨੇ ਜੀ। ਫੇਰ ਫਰੰਗੀਆਂ
ਜ਼ੁਲਮ ਵਧਾਤੇ, ਕੂਕੇ ਤੋਪਾਂ ਨਾਲ ਹੀ ਉਡਾਤੇ। ਜੈਤੋ ਅਤੇ ਗੁਰੂ ਕੇ ਬਾਗੇ ਕਰ ਗਈ ਭਸਮ ਸਿੱਖਾਂ ਨੂੰ ਆ ਗਏ, ਜ਼ੁਲਮੀ ਭਾਂਬੜ ਠਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਿੰਘੋ ਹੁਣ ਵੀ ਨਾ ਘਬਰਾਓ, ਬਿਰਤੀ ਗੁਰ ਚਰਨਾਂ ਨਾਲ ਲਾਓ। ਜੋਰ ਵਖਾਤਾ ਜੋਰਾਵਰ ਨੇ, ਤੁਹਾਡੇ ਏਸੇ ਨੇ ਦੁੱਖ ਹਰਨੇ, ਸਹੀ ਬਤਾ ਦੂ ਰਸਤੇ ਨੂੰ। ਸਤਿਗੁਰ ਦੇ ਮਦਰਸੇ ਆਜੋ ਬਨ ਕੇ ਬਸਤੇ ਨੂੰ ਜੀ। ਹੁਣ ਤਾਂ ਸਮਾਂ ਪਰਖ ਦਾ ਆਇਆ, ਸ਼੍ਰੀ ਅਕਾਲ ਤਖਤ ਨੂੰ ਢਾਇਆ। ਮਰ ਗਏ ਸਿੰਘ ਬੜੇ ਨਿਰਦੋਸ਼ੇ, ਬਾਬੂ ਕੁਲ ਫਿਰਦੇ ਅਫਸੋਸੇ, ਹਾਂ ਦੇ ਨਾਰੇ ਮਾਰ ਦਿੱਤੇ।
ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ, ਅਸੀਂ ਕਦੇ ਖਤਮ ਨਹੀਂ ਹੋ ਸਕਦੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਮਰਦ ਅਗੰਮੜੇ ਨੀਲੇ ਦੇ ਸ਼ਾਹ ਅਸਵਾਰ, ਅੰਮ੍ਰਿਤ ਕੇ ਦਾਤੇ, ਪੰਥ ਕੇ ਵਧਾਤੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸ਼ਹਿਨਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਦੋਵੇਂ ਹੱਥ ਜੋੜ ਕੇ ਅਦਬ ਸਹਿਤ ਸਤਿਗੁਰਾਂ ਦੇ ਚਰਨਾਂ ਤੇ ਸੀਸ ਨੂੰ ਝੁਕਾ ਕਰਕੇ ਸਾਰੀ ਹੀ ਸੰਗਤ ਬੁਲਾਓ ਫਤਿਹ ਤੇ ਪਾਓ ਫਤਿਹ। ਆਖੋ ਜੀ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਵਾਲਿਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਇੱਕੋ ਕਵਿਤਾ ਬੋਲ ਕੇ ਖਿਮਾ ਦੇ ਜਾਚਕ ਹੋ ਜਾਣਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬੇਵਕਤੀ ਮੌਤ ਤੋਂ ਬਾਅਦ ਇਸ ਦੇਸ਼ ਦੇ ਉੱਤੇ ਆਣ ਕਰਕੇ ਬ੍ਰਿਟਿਸ਼ ਗਵਰਨਮੈਂਟ ਨੇ ਕਬਜ਼ਾ ਕਰ ਲਿਆ ਤੇ ਗੋਰਿਆਂ ਹੱਥੋਂ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ। ਗੋਰਿਆਂ ਦੇ ਇਸ ਦੇਸ਼ ਨੂੰ ਛੱਡ ਕੇ ਚਲੇ ਜਾਣ ਤੋਂ ਬਾਅਦ ਸਿੱਖਾਂ ਨੂੰ ਖਿਤਾਬ ਮਿਲਣੇ ਸ਼ੁਰੂ ਹੋਏ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਇਹ ਅੱਤਵਾਦੀ ਕੌਮ ਹੈ। ਲੰਮੇ ਸਮੇਂ ਬਾਅਦ ਕੌਮ ਨੂੰ ਇੱਕ ਅਣਖੀਲਾ ਜਰਨੈਲ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਮਿਲਿਆ, ਜਿਨ੍ਹਾਂ ਨੇ ਆਉਂਦਿਆਂ ਸਮੇਂ ਦੀ ਲਿਆਕਤ ਨੂੰ ਸਮਝਦਿਆਂ, ਕੌਮ ਦੀ ਨਬਜ ਨੂੰ ਪਛਾਣਦਿਆਂ ਨੌਜਵਾਨਾਂ ਨੂੰ ਵੰਗਾਰ ਲਾਈ ਕਿ ਇਹ ਕੌਮ ਦੇ ਨੌਜਵਾਨੋ, ਜੇਕਰ ਇਸ ਧਰਤੀ ਦੇ ਉੱਤੇ ਸਿਰ ਉੱਚਾ ਕਰਕੇ ਜਿਉਣਾ ਹੈ ਤੇ ਆਪਾਂ ਨੇ ਆਪ ਨੂੰ ਪਛਾਣਨਾ ਪਵੇਗਾ, ਸਾਨੂੰ ਸ਼ਸਤਰਧਾਰੀ ਹੋ ਕੇ ਵਿਚਰਨਾ ਪਵੇਗਾ, ਪੰਜਾਂ ਕਕਾਰਾਂ ਦੀ ਵਰਦੀ ਧਾਰਨ ਕਰਨੀ ਪਵੇਗੀ, ਸਾਨੂੰ ਆਪਣੇ ਹੱਕਾਂ ਦੀ ਰਾਖੀ ਖੁਦ ਕਰਨੀ ਪਵੇਗੀ। ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਵੰਗਾਰ ਨੂੰ ਸਵੀਕਾਰਦਿਆਂ ਹੋਇਆਂ ਨੌਜਵਾਨਾਂ ਨੇ ਆਪਣੇ ਨਿੱਜੀ ਘਰ-ਬਾਰ ਤਿਆਗ ਕੇ ਤੇ ਕੌਮੀ ਘਰ ਦੇ ਲਈ ਜੂਝਣ ਦਾ ਫੈਸਲਾ ਕਰ ਲਿਆ, ਜਿਨ੍ਹਾਂ ਨੇ ਸੋਨੇ ਵਰਗੀਆਂ ਪੰਥ ਤੋਂ ਜਵਾਨੀਆਂ ਨਿਛਾਵਰ ਕਰ ਦਿੱਤੀਆਂ, ਜਿਨ੍ਹਾਂ ਵਾਸਤੇ ਸ਼ਾਇਰ ਲਿਖਦਾ ਏ, ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਰਾਹ ਦੇ ਵਿੱਚ ਬੜੇ ਸਾਰੇ ਪਿੰਡ ਵੇਖੇ ਨੇ ਤੇ ਸੂਰਮੇ ਪਗਾ ਗਏ ਜਿਹੜੀ
ਖਿੰਡ ਵੇਖੇ ਨੇ।
ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜਿਆ ਤੇ ਆਣ ਜਦੋਂ ਮਾਣੋ ਚਾਲ ਵਿੱਚ ਖੜਿਆ, ਉਸੇ ਵੇਲੇ ਦਿਲ 'ਚ ਆਇਆ ਖਿਆਲ ਸੀ ਜੀ ਇਸ ਪਿੰਡ ਦਾ ਤਾਂ ਬਾਬਾ
ਮਾਣੋ ਚਾਲ ਸੀ।
ਦਿਲ ਵਾਲੀ ਅੱਗ 'ਚ ਵੈਰੀ ਨੂੰ ਜਾਲਦਾ ਤੇ ਬੱਬਰਾਂ ਦਾ ਮੋਢੀ ਪਿੰਡ ਦਾਸੂਵਾਲ ਦਾ। ਬੱਸ ਜਦੋਂ ਤਰਨ ਤਾਰਨ ਸ਼ਹਿਰ ਪੁੱਜ ਗਈ, ਭਾਈ ਭੋਲੇ ਦਾ ਇਹ ਸ਼ਹਿਰ ਮੈਨੂੰ ਗੱਲ ਸੁੱਝ ਗਈ। ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ, ਅਨਾਰ ਸਿੰਘ ਪਾੜਾ ਨਾਲ ਜੱਜ ਜੌਲ ਜੀ। ਪਹੁੰਚ ਜੰਡਿਆਲੇ ਤੋਂ ਮੈਂ ਬੱਸ ਬਦਲੀ ਤੇ ਜਿੰਦਾ ਸੁੱਖਾ ਚੇਤੇ ਆ ਗਏ ਵੇਖ ਗਦਲੀ। ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ ਗੁੱਗੂ ਹਰਚੰਦ ਵੀ ਅਣਖ ਵਾਲੇ ਨੇ। ਕਲਾਨੌਰ ਕੋਲ ਅਗਵਾਨ ਆ ਗਿਆ, ਸਤਵੰਤ ਉੱਤੇ ਬੜਾ ਮੈਨੂੰ ਮਾਣ ਆ ਗਿਆ। ਮਹਿਤੇ ਤੋਂ ਲੁਧਿਆਣੇ ਚਾਲੇ ਪਾ ਲਏ, ਤੇਰਾਂ ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ। ਪਹੁੰਚ ਕੇ ਫਿਲੌਰ ਚੇਤੇ ਆਈ ਗੱਲ ਸੀ, ਨਛੱਤਰ ਸਿੰਘ ਰੋਡੇ ਬਾਈ ਕੀਤਾ ਹੱਲ ਸੀ। ਕਾਰ ਪਿੱਛੇ ਉਸ ਨੇ ਬੁਲਟ ਲਾਇਆ ਸੀ ਤੇ ਜਗਤੂ ਦਾ ਮੇਲ ਮੌਤ ਨਾ ਕਰਾਇਆ ਸੀ। ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ ਤੇ ਲੈ ਲਿਆ ਬੁਲਟ ਮੈਂ ਵੀ ਲੁਧਿਆਣੇ ਤੋਂ। ਚੜ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਝੁਕ ਗਿਆ ਸੀਸ ਜਦੋਂ ਰੋਡੇ ਆ ਗਿਆ। ਸੰਤ ਸਿਪਾਹੀ ਸੂਰਮਾ ਦਲੇਰਿਆ, ਲੋਕੀ ਜਿਹਨੂੰ ਕਹਿੰਦੇ ਭਿੰਡਰਾਂ ਦਾ ਸ਼ੇਰ ਆ। ਸੂਰਮਾ ਸੀ ਉਹ ਵੀ ਬੜਾ ਪੱਕਾ ਹਿੰਡ ਦਾ, ਗੁਰਜੰਟ ਸਿੰਘ ਚੇਤੇ ਆਇਆ ਮਲੋਏ ਵਿੱਚ ਜੰਮਿਆ ਬੇਅੰਤ ਸੂਰਮਾ ਤੇ ਇੰਦਰਾ ਨੂੰ ਜਿਹਨੇ ਜਾਣ ਮਾਝੇ ਦੇ ਸਿੱਖਾਂ ਨੂੰ ਜਿਸ ਉੱਤੇ ਮਾਣ ਸੀ, ਉਹਦਾ ਨਾਮ ਜੁਗਰਾਜ ਆਖਦੇ
ਬੁੱਧ ਸਿੰਘ ਦਾ। ਦਿੱਤਾ ਦੂਰ ਨਾ। ਤੂਫਾਨ ਸੀ।
ਸੁਣੇ ਉਹਦੇ ਚਰਚੇ ਸੀ ਪਾਸੇ ਚਾਰੇ ਮੈਂ ਤੇ ਮਿੱਟੀ ਮੱਥੇ ਲਾਈ ਪਹੁੰਚ ਕੇ ਹਵਾਰੇ ਮੈਂ। ਚੌਂਕ ਵਿੱਚ ਖੜ ਵੈਰੀ ਨੂੰ ਲਲਕਾਰਦਾ ਤੇ ਛੰਦੜਾ ਏ ਪਿੰਡ ਯੋਧੇ ਰਸ਼ਪਾਲ ਦਾ। ਕਿੰਨੇ ਸਾਰੇ ਪਿੰਡ ਘੁੰਮਣੋਂ ਮੈਂ ਰਹਿ ਗਿਆ ਜੀ, ਫੇਰ ਉਹਨਾਂ ਸਿੰਘਾਂ ਦੇ ਖਿਆਲੀ ਪੈ ਗਿਆ। ਮੰਗਦਾ ਹਾਂ ਮਾਫੀ ਸੋਢੀ ਤੇ ਜਟਾਣੇ ਤੋਂ, ਨਾਲੇ ਬਲਵੰਤ ਸਿੰਘ ਰਾਜੋ ਆਣੇ ਤੋਂ, ਜਿਨ੍ਹਾਂ ਦੇ ਮੈਂ ਪਿੰਡ ਵੱਲ ਜਾ ਨਾ ਸਕਿਆ, ਭਾਈ ਸੁੱਖੇ ਦੇ ਵੀ ਮਾਪਿਆਂ ਨੂੰ ਜਾ ਨਾ ਤੱਕਿਆ। ਗਹਿ ਗੱਚ ਵਾਲੀ ਜੰਗ ਦੀਆਂ ਥਾਵਾਂ ਨੂੰ ਭੁੱਲ ਜਾਵਾਂ ਕਿਵੇਂ ਬੇਲੇ ਦੇ ਭਰਾਵਾਂ ਨੂੰ। ਭੁੱਖੀ ਡੈਣ ਵਾਂਗੂ ਜਿਹਨੇ ਮੂੰਹ ਅੱਡਿਆ, ਉਹ ਜੰਗ ਸਭਰਾਵਾਂ ਵੇਲੇ ਵੀ ਨਾ ਰੱਜਿਆ। ਹਰੀ ਕੇ ਪੱਤਨ ਦਰਿਆ ਚੰਦਰਾ, ਲੱਖਾਂ ਹੀ ਸਾਡੇ ਯੋਧੇ ਖਾ ਗਿਆ ਚੰਦਰਾ। ਇਹ ਸਿੱਖੀ ਜੰਮੀ ਕੁਰਬਾਨੀਆਂ ਦੇ ਦੌਰ ਚੋਂ ਮੈਂ ਇਹੀਓ ਕੁਝ ਸਿੱਖਿਆ ਏ ਚਮਕੌਰ ਤੋਂ। ਇਸ ਪਿੱਛੋਂ ਮੈਂ ਆਨੰਦਪੁਰ ਆ ਗਿਆ, ਜਿੱਥੋਂ ਕੁਰਬਾਨੀਆਂ ਦਾ ਧੁਰ ਆ ਗਿਆ। ਲੋਕੀ ਕਹਿੰਦੇ ਉਹਨੇ ਪੁੱਤ ਚਾਰ ਵਾਰੇ ਨੇ ਮਝੈਲ ਸਿੰਘਾ, ਉਹਨੇ ਕਈ ਹਜ਼ਾਰ ਵਾਰੇ ਨੇ। ਚੰਦਰੀਆਂ ਨਜ਼ਰਾਂ ਪੰਜਾਬ ਖਾ ਲਿਆ, ਕਰਦੇ ਤੂੰ ਮਿਹਰ ਹੁਣ ਕਰਦੇ ਤੂੰ ਮਿਹਰ ਹੁਣ ਜਿਹੜੇ ਡਰਦੇ ਸੀ ਪੰਜਾਬ ਆਉਣ ਵੇਲੇ,
ਬਾਜਾਂ ਵਾਲਿਆ, ਬਾਜਾਂ ਵਾਲਿਆ। ਸਤਿ ਸ੍ਰੀ ਅਕਾਲ।
ਜਿਹੜੇ ਡਰਦੇ ਸੀ ਪੰਜਾਬ ਆਉਣ ਵੇਲੇ, ਅੱਜ ਉਹ ਕਬਜ਼ਾ ਪੰਜਾਬ ਤੇ ਕਰੀ ਜਾਂਦੇ। ਰੋਕਣਾ ਸੀ ਤੇਰੇ ਸਿੰਘ ਸੂਰਿਆਂ ਨੇ, ਤਾਂ ਆਪਸ ਵਿੱਚ ਹੀ ਤੇਰੀ ਬਾਣੀ ਤੇ ਰੋਜ਼ ਵਿਵਾਦ ਉੱਠਦੇ, ਧੜੇਬਾਜ਼ੀ ਦਾ ਭੂਤ ਸਵਾਰ ਹੋਇਆ।
ਲੜੀ ਜਾਂਦੇ।
ਬਾਜਾਂ ਵਾਲਿਆ ਕੌਮ ਤੇ ਕਰੀ ਕਿਰਪਾ, ਤੇਰੀ ਕੌਮ ਦਾ ਮੰਦੜਾ ਤੇਰੀ ਕੌਮ ਦਾ ਮੰਦੜਾ
ਹਾਲ ਹੋਇਆ।
ਹਾਲ ਹੋਇਆ।
ਗੁਰਮੁਖੋ, ਉਹਨਾਂ ਨੌਜਵਾਨ ਵੀਰਾਂ ਨੇ ਇੱਕ ਲਹਿਰ ਨੂੰ ਜਨਮ ਦਿੱਤਾ, ਜਿਸ ਲਹਿਰ ਦਾ ਨਾਮ ਸ਼ਾਇਰ ਨੇ ਜੁਗਨੀ ਲਿਖਿਆ ਏ। ਇੱਕ ਜੁਗਨੀ ਉਹ ਆ ਜਿਹੜੀ ਤੁਹਾਨੂੰ ਸੱਭਿਆਚਾਰ ਦੇ ਨਾਂ ਤੇ ਪਰੋਸੀ ਜਾਂਦੀ ਆ। ਉਹ ਕਹਿੰਦੇ ਮੇਰੀ ਜੁਗਨੀ ਦੇ ਧਾਗੇ ਬੱਗੇ ਤੇ ਜੁਗਨੀ ਉਹਦੇ ਮੂੰਹੋਂ ਫੱਬੇ ਜਿਹਨੂੰ ਸੱਟ ਇਸ਼ਕ ਦੀ ਲੱਗੇ। ਪਰ ਇੱਕ ਜੁਗਨੀ ਇਹਨਾਂ ਸ਼ਹੀਦਾਂ ਦੀ ਆ, ਜਿਹਦੇ ਧਾਗੇ ਧੁਗੇ ਤਾਂ ਨਹੀਂ ਪਤਾ ਬੱਗੇ ਆ ਕਿ ਕਾਲੇ, ਉਹਦੇ ਵਿੱਚ ਏਡੇ ਏਡੇ ਅਠਾਈ ਖੱਟੇ ਜਿਹੇ ਰੰਗ ਦੇ ਰੌਂਦ ਪੈਂਦੇ ਆ ਤੇ ਜ਼ਾਲਮ ਦੀ ਹਿੱਕ ਨੂੰ ਚੀਰਦੇ ਹੋਏ ਗੀਤ ਗਾਉਂਦੇ ਆ। ਕਿਸ ਤਰ੍ਹਾਂ ਇਹਨੇ ਪੂਰੇ ਭਾਰਤ ਦੇ ਪੰਜਾਬ ਦੇ ਵਿੱਚ ਗੇੜੇ ਦੇ ਕੇ ਸਰਕਾਰ ਦੀ ਨੱਕ ਵਿੱਚ ਦਮ ਕਰਕੇ ਰੱਖਿਆ। ਆਓ ਪਿਆਰ ਦੇ ਨਾਲ ਸਰਵਣ ਕਰੀਏ।
ਜੁਗਨੀ ਗੇੜੇ ਕੱਢਦੀ ਘੁੰਮਦੀ ਪਿੰਡ ਤੇ ਸ਼ਹਿਰ, ਜੋ ਵੈਰ ਕਮਾਉਂਦੇ ਪੰਥ ਨਾ ਕੱਢਦੀ ਵਿੱਚ ਦੀ ਫੈਰ।
ਉਹ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ ਦੋ ਤਿੰਨ ਮਹੀਨੇ, ਉੱਥੇ ਦੋ ਤਿੰਨ ਮਹੀਨੇ ਰਹੀ। ਉਹ ਪਹਿਲਾਂ ਨਰਕ ਧਾਰੀ ਨੂੰ ਪਈ ਤੇ ਚੱਕਤਾ ਨਾਲ ਉਹਦਾ, ਚੱਕਤਾ ਨਾਲ ਉਹਦਾ ਗੜਵਈ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਓ।
ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਓਏ ਉਹਦੇ ਨਾਲ ਸੀ ਦੋ ਤਿੰਨ ਜਾਣੇ, ਲਾਲਾ ਜਗਤ ਨਰੈਣ, ਓ ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਉਹ ਜੁਗਨੀ ਫੇਰ ਗਈ ਵੱਲ ਦਿੱਲੀ, ਕਰ ਅਰਦਾਸ ਅੰਮ੍ਰਿਤਸਰੋਂ, ਕਰ ਅਰਦਾਸ ਅੰਮ੍ਰਿਤਸਰੋਂ ਚੱਲੀ ਪੰਡਤਾਂ ਦੀ ਢਾਲੀ ਜਾ ਕੇ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਤੀ ਲੀਰਾ ਜਵਾਨਾ ਹਿੱਲੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਹੋ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਹੋ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ, ਪਿੱਛੋਂ ਫੇਰ ਨਾ ਲੋਕੀ, ਹੋ ਪਿੱਛੋਂ ਫੇਰ ਨਾ ਲੋਕੀ ਆਖਣ ਕੇ ਸਿੰਘ ਥੋੜਾ ਦਿੰਦੇ ਰਾਛਣੀ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਜਿੰਦੇ ਦੀ ਸੁਣ ਲੇਰ ਵੈਦਿਆ ੜਿੰਗੇ ਦੀ।
ਓ ਜੁਗਨੀ ਰਹੀ ਦਿੱਲੀ ਦੇ ਨੇੜੇ, ਨਵੰਬਰ ਦੇ ਦੋਸ਼ੀ ਸੀ, ਨਵੰਬਰ ਦੇ ਦੋਸ਼ੀ ਸੀ ਜਿਹੜੇ ਪਾਏ ਲਲਤ ਮੱਕਣ ਦੇ ਗੇੜ ਤੇ ਅਰਜਨ ਦਾਸ ਦੇ ਕੰਮ, ਅਰਜਨ ਦਾਸ ਦੇ ਕੰਮ ਨਬੇੜੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਹੀਰੇ ਦੀ ਸੁਖਦੇਵ ਸਿੰਘ ਸਖੀਰੇ ਦੀ ਓ।
ਹੋ ਜੁਗਨੀ ਮੁਕਤਸਰ ਵਿੱਚ ਵੀ ਆਈ, ਲੈ ਕੇ ਆਈ ਨਾਲ, ਹੋ ਲੈ ਕੇ ਆਈ ਨਾਲ ਦਵਾਈ, ਚੜ ਕੇ ਬੱਸ ਵਿੱਚ, ਹੋ ਚੜ ਕੇ ਬੱਸ ਵਿੱਚ ਵਰਤਾਈ, ਲੈਂਦੇ ਜਾਣ ਤੇ ਪਾਉਣ ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਵਰਿਆਮ ਦੀ ਜੋ ਦੁਸ਼ਟ ਸੋਧਣੇ ਜਾਣਦੀ।
ਉਹ ਜੁਗਨੀ ਮੋਗੇ ਵਿੱਚ ਜਾ ਠਹਿਰੀ ਤੇ ਤੜਕੇ ਉੱਠ ਕੇ ਵੜੀ, ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਤੀ ਜੱਜ ਕੌਸ਼ਕ ਦੀ, ਲਿਖਤੀ ਜੱਜ ਕੌਸ਼ਕ ਦੀ ਡੈਰੀ, ਜੋ ਸੀ ਗੁਰਸਿੱਖਾਂ ਦਾ ਵੈਰੀ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਚੰਟ ਦੀ ਬੁੱਧ ਸਿੰਘ ਵਾਲੇ ਗੁਰਜੰਟ ਦੀ ਓ।
ਹੋ ਜੁਗਨੀ ਬੈਂਕ ਦੇ ਮੂਹਰੇ ਬੁੱਕੇ, ਨਾ ਏ ਕਿਸੇ ਰੋਕਿਆ, ਨਾ ਏ ਕਿਸੇ ਰੋਕਿਆ ਰੁਕੇ। ਪੌਣੇ ਛੇ ਕਰੋੜ ਸੀ, ਪੌਣੇ ਛੇ ਕਰੋੜ ਸੀ ਲੁੱਟੇ, ਭਰ ਭਰ ਬੋਰੀਆਂ ਨੋਟ ਸੀ ਚੁੱਕੇ। ਬਈ ਜੁਗਨੀ ਨੇ ਮਾਰਿਆ, ਜੁਗਨੀ ਨੇ ਮਾਰਿਆ ਜਾਦੂਆ, ਹੁਣ ਨੋਟਾਂ ਵਿੱਚ ਵੀ ਵਾਧੂਆ।
ਉਹ ਜੁਗਨੀ ਧੌਣ ਚੋਂ ਕੱਢਦੀ ਕਿੱਲ, ਮੋੜ ਦੋ ਪਾਣੀ ਵਾਲੇ, ਮੋੜ ਦੋ ਪਾਣੀ ਵਾਲੇ ਬਿੱਲ ਗਈ ਰੂ ਸੈਂਟਰ ਦੀ ਉਦੋਂ ਹਿੱਲ, ਰੋਕਦੀ ਜਦੋਂ ਐਸ ਵਾਈ, ਰੋਕਦੀ ਜਦੋਂ ਐਸ ਵਾਈ ਐਲ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜਰਵਾਣੇ ਦੀ ਭਾਈ ਚੰਨੇ ਤੇ ਬੱਬਰ ਜਟਾਣੇ ਦੀ ਓ।
ਹੋ ਜੁਗਨੀ ਜੰਮੀ ਠਤਰ ਵਿਸਾਖੀ ਦੀ, ਏ ਜਾਮਣ ਕੌਮ ਦੀ, ਏ ਜਾਮਣ ਕੌਮ ਦੀ ਰਾਖੀ ਦੀ, ਨਿਗਾਹ ਰੱਖਦੀ ਵਰਦੀ, ਨਿਗਾਹ ਰੱਖਦੀ ਵਰਦੀ ਖਾਕੀ ਦੀ, ਦੀ ਕਸਰ ਵੀ ਕੱਢ ਦੂੰ ਬਾਕੀ ਦੀ। ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਯਾਰਾਂ ਦੀ ਡੋਡਾਂ ਵਾਲੇ ਸਰਦਾਰਾਂ ਦੀ।
ਉਹ ਜੁਗਨੀ ਗਈ ਮੋਹਾਲੀ ਅੱਪੜ ਐਮਪੀ ਕੰਗਣਾ ਪਾਲਿਆ, ਐਮਪੀ ਕੰਗਣਾ ਪਾਲਿਆ, ਰਫੜ ਠੁਕਿਆ ਕੰਨ ਦੇ ਹੇਠਾਂ ਥੱਪੜ ਤੇ ਗੋਰੀ ਗੱਲ ਤੇ ਪੈ ਗਿਆ, ਗੋਰੀ ਗੱਲ ਤੇ ਪੈ ਗਿਆ ਧੱਫੜ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਇਹ ਜੁਗਨੀ ਕੁੜੀ ਪੰਜਾਬਣ ਦੀ ਕੁਲਵਿੰਦਰ ਕੌਰ ਦੁਆਬਣ ਦੀ ਓ।
ਹੋ ਜੁਗਨੀ ਇਟਲੀ ਵੱਲੋਂ ਆਈ ਨਾਲ ਕੈਨੇਡਾ ਦਾ ਇੱਕ, ਹੋ ਨਾਲ ਕੈਨੇਡਾ ਦਾ ਇੱਕ ਬਾਈ, ਰੌਣਕ ਚਿਰ ਪਿੱਛੋਂ ਸੀ, ਰੌਣਕ ਚਿਰ ਪਿੱਛੋਂ ਸੀ ਲਾਈ, ਸ਼ਾਮਤ ਜਨਸੰਘੀਆਂ ਦੀ ਆਈ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਜੇਰੇ ਦੀ ਨਵੇਂ ਗੱਭਰੂ ਬੱਗੇ ਸ਼ੇਰੇ ਦੀ। ਹੋ
ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ, ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ ਹੁੰਦਾ ਦਾਨ ਮਹਾਬਲੀ ਜਦੋਂ ਦਾਨੀਆਂ ਦਾ।
ਜਵਾਨੀਆਂ ਦਾ, ਦਾਨੀਆਂ ਦਾ,
ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ।
ਬਾਨੀਆਂ ਦਾ,
ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਕੁਰਬਾਨੀਆਂ ਦਾ, ਕੁਰਬਾਨੀਆਂ ਦਾ।
ਆਓ ਸਾਰੀ ਸੰਗਤ।
ਸਤਿ ਸ੍ਰੀ ਅਕਾਲ।
ਆਓ ਸਾਰੀ ਸੰਗਤ ਇੱਕ ਵਾਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪੀਏ ਜੀ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ
ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ
ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ
ਦਿੱਤਿਆਂ ਬਾਝ ਨਹੀਂ ਰਹਿਣਾ।
ਗੁਰਮੁਖੋ, ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ। ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ।
ਜਵਾਨੀਆਂ ਦਾ।
ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਪਾਵੇ ਕੁਰਬਾਨੀਆਂ ਦਾ। ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ, ਦੋਨੇ ਹੱਥ ਜੋੜ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰਿਓ, ਆਪਣੇ ਲਈ ਨਹੀਂ ਤੇ ਸਾਡੇ ਗਰੀਬਣਾਂ ਲਈ ਜ਼ਰੂਰ ਕਰਿਓ। ਸੰਗਤ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ ਕਿ ਸਾਡੇ ਜਿਹੜੇ ਆ ਤੂੜੀ ਦੇ ਭਰੇ ਸਿਰ ਆ, ਇਹ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ, ਗੁਰੂ ਪੰਥ ਦੇ ਲੇਖੇ ਲੱਗ ਜਾਣ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਸਟੇਜ ਉੱਤੇ ਬਿਰਾਜਮਾਨ ਸਮੂਹ ਹੀ ਸੰਤਾਂ ਮਹਾਂਪੁਰਖਾਂ ਦਾ ਤਹਿ ਦਿਲ ਤੋਂ ਧੰਨਵਾਦ। ਬਾਬਾ ਗੁਰਮੀਤ ਸਿੰਘ ਜੀ ਤਿੰਨਾਂ ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਦੀ ਬਦੌਲਤ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਕੋਟਾਨ ਕੋਟ ਧੰਨਵਾਦ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।